ਉੱਥੇ ਲਿਖਿਆ ਕੋਈ, ਉੱਥੇ ਫੋਟੋ ਖਿੱਚ ਲਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅਸੀਂ ਇਸ ਵਕਤ ਪਹੁੰਚੇ ਹਾਂ ਗੁਰਦੁਆਰਾ ਸ੍ਰੀ ਬਿਭੌਰ ਸਾਹਿਬ, ਪਾਤਸ਼ਾਹੀ ਦਸਵੀਂ, ਜਿਨ੍ਹਾਂ ਨੇ ਇਸ ਪਵਿੱਤਰ ਸਥਾਨ ਤੇ ਚੌਪਈ ਸਾਹਿਬ ਜੀ ਦਾ ਉਚਾਰਨ ਕੀਤਾ ਸੀ। ਇਹਦੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ। ਮੈਂ ਸੋਚਿਆ ਕਿ ਜਿਹੜੇ ਮੇਰੇ ਭੈਣ ਭਰਾ ਗੁਰਦੁਆਰਾ ਸਾਹਿਬ ਨਹੀਂ ਮੇਲਾ ਦੇਖਣ ਆ ਸਕੇ, ਉਹਨਾਂ ਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾ ਦਈਏ। ਤੇ ਦੇਖੋ ਜੀ ਸਾਧ ਸੰਗਤ ਜੀ, ਦੇਖੋ ਮਹਾਰਾਜ ਜੀ ਦਾ ਕਿੱਡਾ ਸੋਹਣਾ ਸਥਾਨ ਹੈ। ਇਹ ਮੈਂ ਤੁਹਾਨੂੰ ਇੱਧਰ ਵੀ ਦਿਖਾਲਦਾ, ਜਿੱਥੇ ਇਹਦਾ ਪੂਰਾ ਲਿਖਿਆ ਹੋਇਆ, ਗੁਰਦੁਆਰਾ ਸ੍ਰੀ ਬਿਭੌਰ ਸਾਹਿਬ ਜੀ, ਪਾਤਸ਼ਾਹੀ ਦਸਵੀਂ। ਇਸ ਪਵਿੱਤਰ ਸਥਾਨ ਤੇ ਚੌਪਈ ਸਾਹਿਬ ਜੀ ਦਾ ਉਚਾਰਨ ਕੀਤਾ। ਆ ਦੇਖੋ ਨਾਲ ਦਰਿਆ ਮੈਂ ਦਿਖਾਲਦਾ ਤੁਹਾਨੂੰ। ਦਰਿਆ ਬਹੁਤ ਸੋਹਣਾ, ਜਿਸ ਦਾ ਪਾਣੀ ਨੀਲਾ ਲੰਘ ਰਿਹਾ। ਇਹਦੇ ਕੰਢੇ ਉੱਪਰ ਬੈਠ ਕੇ ਆ ਸਾਧ ਸੰਗਤ ਜੀ ਦਿਖਦਾ ਹੈ। ਮੈਂ ਹੋਰ ਲਾਗੇ ਕਰਨ ਦੀ ਕੋਸ਼ਿਸ਼ ਕਰਦਾ, ਜੇ ਲਾਗੇ ਹੋ ਗਿਆ ਤਾਂ ਦੇਖੋ, ਇਹ ਓਹੋ, ਆ ਦੇਖੋ ਦਿਆ। ਸਾਧ ਸੰਗਤ ਜੀ, ਕਰੋ ਦਰਸ਼ਨ। ਦੇਖੋ, ਬਹੁਤ ਵਧੀਆ ਹੈ ਦਰਿਆ। ਤੇ ਮੈਂ ਤੁਹਾਨੂੰ, ਮੈਂ ਕਿਹਾ ਸਾਰੀ ਸੰਗਤ ਜੀ ਨੂੰ ਦਰਸ਼ਨ ਕਰਾ ਦਈਏ, ਜਿਹੜੇ ਖਾਸ ਕਰਕੇ ਮੇਰੇ ਭੈਣ ਭਰਾ ਨਹੀਂ ਪਹੁੰਚ ਸਕੇ ਤੇ ਉਹ ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰ ਸਕਣ। ਤੇ ਸਾਧ ਸੰਗਤ ਜੀ, ਅਸੀਂ ਇੱਥੇ ਪਹੁੰਚੇ ਹੋਏ ਹਾਂ, ਮੇਲਾ ਵੇਖ ਰਹੇ ਹਾਂ ਤੇ ਜਿਵੇਂ ਜਿਵੇਂ ਜਿਸ ਵੀ ਗੁਰਦੁਆਰਾ ਸਥਾਨ ਵਿੱਚ ਅਸੀਂ ਜਾਵਾਂਗੇ ਤੇ ਆਪ ਸਭ ਨੂੰ ਉਸਦੇ ਦਰਸ਼ਨ ਜ਼ਰੂਰ ਕਰਾਵਾਂਗੇ। ਤੇ ਹੁਣ ਵੀ ਆ ਸਾਰੇ ਤੁਹਾਨੂੰ ਦਰਸ਼ਨ ਕਰਵਾ ਰਿਹਾ ਮੈਂ ਆਲੇ ਦੁਆਲੇ ਦੇ। ਇੱਧਰ ਪਿਛਲੀ ਸਾਈਡ ਵੀ ਦਿਖਾਲ ਕੇ ਲਿਆਉਣਾ। ਤੇ ਉੱਧਰੋਂ ਦੂਰ ਦੂਰ ਤੱਕ ਪਹਾੜੀਆਂ ਨਜ਼ਰ ਆਉਂਦੀਆਂ। ਇੱਧਰ ਧੁੱਪ ਪੈਂਦੀ ਆ, ਦਿਖਦਾ ਕੁਛ ਨਹੀਂ ਹੈ। ਤੇ ਉੱਦਾਂ ਵੈਸੇ ਮੈਨੂੰ ਇਹ ਆ ਵੇਖੋ ਕਿੱਡੀਆਂ ਪਹਾੜੀਆਂ ਨਜ਼ਰ ਆ ਰਹੀਆਂ ਦੂਰ ਦੂਰ ਵਾ, ਕਾਫੀ ਪਹਾੜੀ ਏਰੀਆ।
ਬਿਭੌਰ ਸਾਹਿਬ ਗੁਰਦੁਆਰਾ ਸਾਹਿਬ ਜੀ ਦਾ। ਤੇ ਦੇਖੋ, ਬਹੁਤ ਸੋਹਣਾ ਸਥਾਨ ਮਹਾਰਾਜ ਜੀ ਦਾ। ਤੇ ਜਿਵੇਂ ਹੀ ਅਸੀਂ ਹੁਣ ਅੱਗੇ ਜਾਵਾਂਗੇ ਤੇ ਉਹਦੇ ਵੀ ਤੁਹਾਨੂੰ ਦਰਸ਼ਨ ਜ਼ਰੂਰ ਕਰਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।